ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਧਰਮ ਲਈ ਸਿਰ ਵੀ ਵਾਰ ਦਿੱਤਾ। ਬੋਲੋ ਸ਼ਹੀਦਾਂ ਦੇ ਸਰਤਾਜ ਬਾਬਾ ਜੀ, ਜਿਨ੍ਹਾਂ ਨੇ ਨਿਸ਼ਚੈ ਕਰਕੇ ਧਰਮ ਨੂੰ ਸਾਂਭ ਦਿੱਤਾ। ਬੋਲੋ ਜੋ ਗੁਰਬਾਣੀ ਦੀ ਲਾਜ ਰੱਖਦੇ, ਸਿਰ ਕੱਟ ਕੇ ਵੀ ਮੈਦਾਨ ਵਿਖੇ ਡਟੇ ਰਹੇ। ਬੋਲੋ ਬਾਬਾ ਦੀਪ ਸਿੰਘ ਜੀ ਵਾਹਿਗੁਰੂ, ਜਿਨ੍ਹਾਂ ਦੇ ਨਾਮ ਨਾਲ ਚੜ੍ਹਦੀ ਕਲਾ ਮਿਲਦੀ ਰਹੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।